ਪਿਛਲੇ ਦਿਨੀ 6 ਤਰੀਕ ਨੂੰ ਸਰਦਾਰ ਸੋਚਾ ਸਿੰਘ ਲਗਾ ਦੇ ਜਿਹੜੀ ਰਹਿਨਮਾਈ ਮੀਟਿੰਗ ਹੋਈ ਸੀ ਉਹਦੇ ਵਿੱਚ ਸਰਦਾਰ ਸੋਚਾ ਸਿੰਘ ਲਗਾ ਉਹਨਾਂ ਨੇ ਇਹ ਗੱਲ ਕੀਤੀ ਸੀ ਕਿ ਜੋ ਵੀ ਫੈਸਲਾ ਜਿਹੜਾ ਚੋਣਾਂ ਦਾ ਜਿਹੜਾ ਇੱਕ 31 ਮੈਂਬਰੀ ਜਿਹੜੀ ਕਮੇਟੀ ਜਿਹੜੀ ਉਹ ਬਣਾ ਦਿੱਤੀ ਗਈ ਹੈ ਔਰ ਅਸੀਂ ਤਕਰੀਬਨ ਲਗਭਗ ਸਾਰੇ 31 ਮੈਂਬਰੀ ਜਿਹੜੀ ਕਮੇਟੀ ਹੈ ਉਹ ਇੱਥੇ ਹਾਜ਼ਰ ਹੈ ਅਸੀਂ ਅਸੀਂ ਉਸ ਦਿਨ ਤੋਂ ਲੈ ਕੇ ਲਗਭਗ 6 ਤਰੀਕ ਤੋਂ ਲੈ ਕੇ ਅੱਜ ਤੱਕ ਜਿਹੜਾ ਉਹ ਇਲਾਕੇ ਦਾ ਜਿਹੜਾ ਨਲਸਿਸ ਜਿਹੜਾ ਕੱਢਿਆ ਸੀਗਾ ਵੀ ਆਪਾਂ ਜਿਹੜੀ ਆਪਾਂ ਕਿਸ ਦੀ ਮਦਦ ਕਰਨੀ ਹੈ ਕਿਉਂਕਿ ਲੋਕਾਂ ਦੇ ਵਿੱਚ ਇੱਕ ਆਮ ਰੋਸ ਜਿਹੜਾ ਸੀ ਸਭ ਤੋਂ ਜ਼ਿਆਦਾ ਰੋਸ ਜਿਹੜਾ ਸੀ ਉਹ ਕਾਂਗਰਸ ਪਾਰਟੀ ਦੇ ਪ੍ਰਤੀ ਸੀਗਾ ਜਾਂ ਜਿਹੜਾ ਇੱਥੋਂ ਦਾ ਜਿਹੜਾ ਹਲਕੇ ਦਾ ਜਿਹੜਾ ਨੁਮਾਇੰਦਾ ਜਿਹੜਾ ਸਰਦਾਰ ਸੁਖਿੰਦਰ ਸਿੰਘ ਰੰਧਾਵਾ ਉਹ ਉਹਨਾਂ ਦੇ ਪ੍ਰਤੀ ਵੀ ਜਿਹੜਾ ਕਾਫੀ ਰੋਸ ਪਾਇਆ ਗਿਆ ਦੂਜੇ ਪਾਸੇ ਜਿਹੜੀ ਕੈਂਡੀਡੇਟ ਸੀ ਬੀਜਪੀ ਦੇ ਉਹਨਾਂ ਦੀ ਚਲੋ ਉਹਨਾਂ ਦੇ ਨਾਲ ਤੇ ਚਲੋ ਨਹੀਂ ਹੋਏਗਾ ਪਰ ਬੀਜਪੀ ਦੇ ਨਾਲ ਜਿਹੜਾ ਸੀ ਉਹ ਕਾਫੀ ਲੋਕਾਂ ਦੇ ਜਿਹੜੇ ਰੋਸ ਨੇ ਕਿਉਂਕਿ ਸਾਡੇ ਗੁਰਤਾਮਾਂ ਦੇ ਵਿੱਚ ਜਿੱਥੇ ਕਾਂਗਰਸ ਨੇ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਦਿੱਲੀ ਦੇ ਵਿੱਚ ਜਿਹੜੀ ਨਸਲ ਕੁਸ਼ੀ ਹੋਈ ਹੈ ਉਹ ਸਾਰਿਆਂ ਨੂੰ ਪਤਾ ਉੱਥੇ ਬੀਜਪੀ ਨੇ ਸਾਡੇ ਧਰਮਾਂ ਦੇ ਵਿੱਚ ਜਿੱਦਾ ਹਯੂਰ ਸਾਹਿਬ ਦੀ ਕਮੇਟੀ ਵਿੱਚ ਦਖਲ ਦੇਣਾ ਪਟਨਾ ਸਾਹਿਬ ਦੀ ਦਿੱਲੀ ਦੇ ਵਿੱਚ ਔਰ ਇੱਥੋਂ ਤੱਕ ਹਰਿਆਣਾ ਦੀ ਕਮੇਟੀ ਵੀ ਜਿਹੜੀ ਉਹਨਾਂ ਕੋਈ ਹੈ ਸਾਡੀ ਇਥੋਂ ਤੱਕ ਵੀ ਸ਼੍ਰੋਮਣੀ ਕਮੇਟੀ ਜਿਹੜੀ ਆ ਅਮਰਸਰ ਜਿਹੜੀ ਆ ਉਹਦੇ ਵਿੱਚ ਵੀ ਦਖਲ ਦੇਣ ਦੀ ਕੋਸ਼ਿਸ਼ ਕੀਤੀ ਆ ਔਰ ਖਾਸ ਕਰਕੇ ਕਿਸਾਨਾਂ ਦੇ ਮੁੱਦੇ ਜਿਹੜੇ ਆ ਉਹ ਬੰਦੀ ਸਿੰਘਾਂ ਦੇ ਮੁੱਦੇ ਜਿਹੜੇ ਆ ਉਹ ਸਾਰੇ ਜਿਹੜੇ ਪੈਂਡਿੰਗ ਨੇ ਜਿੰਨਾ ਕਰਕੇ ਸਾਡਾ ਜਿਹੜਾ ਉਹ ਐਰਕਾਂ ਪਾਰਲੀਮੈਂਟ ਜਦੋਂ ਲੋਕ ਸਭਾ ਦੀ ਇਲੈਕਸ਼ਨ ਹੀ ਸਾਡੇ ਜੋ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਇਹ ਸਮਝਾਉਦਾ ਵੀ ਇਸੇ ਕਰਕੇ ਨਹੀਂ ਕੀਤਾ ਗਿਆ ਦੋਨਾਂ ਪਾਰਟੀਆਂ ਨੂੰ ਮਤਲਬ ਅਸੀਂ ਜਿਹੜਾ ਸਾਡੀ ਜਿਹੜੀ ਕਮੇਟੀ ਆ ਜੋ ਅਸੀਂ ਨਲਸਜ ਕੀਤਾ ਦੋਨਾਂ ਪਾਰਟੀਆਂ ਨੂੰ ਹੀ ਰੱਦ ਕਰਦੇ ਆ ਤੀਜੀ ਪਾਰਟੀ ਜਿਹੜੀ ਆ ਗਈ ਆਮ ਆਦਮੀ ਪਾਰਟੀ ਠੀਕ ਹੈ ਆਮ ਆਦਮੀ ਪਾਰਟੀ ਨੇ ਵੀ ਆਪਾਂ ਇਹ ਗੱਲ ਮੰਨਦੇ ਆ ਲੋਕਾਂ ਦੇ ਵਿੱਚ ਗੱਲ ਹੈਗੀ ਆ ਵੀ ਇਹਨਾਂ ਲੋਕਾਂ ਨੇ ਜੋ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਵੀ ਕੀਤੇ ਇਹਨਾਂ ਦੇ ਨਾਲ ਰੋਸ ਵੀ ਹੈ ਕਿਸਾਨਾਂ ਵੀ ਕਿਸਾਨ ਵੀ ਰੋਲੇ ਪਰ ਅਸੀਂ ਟੋਟਲ ਜੋ ਨੈਲਸ ਜ ਕੀਤਾ ਕਿਉਂਕਿ ਸਾਡਾ ਸਭ ਤੋਂ ਵੱਡਾ ਦੁਸ਼ਮਣ ਜਿਹੜਾ ਉਹ ਹੈਗੀ ਕਾਂਗਰਸ ਪਾਰਟੀ ਸੁਭਜਿੰਦਰ ਸਿੰਘ ਦਾਵਾ ਉਹਦਾ ਪਰਿਵਾਰ ਸਾਰਾ ਔਰ ਸਾਰੇ ਆ ਇੱਕ ਨੈਲਸ ਜ ਕਰਕੇ ਵੀ ਅਸੀਂ ਉਹਨੂੰ ਐਰਕਾ ਜਿਹੜਾ ਹਰਾਉਣਾ ਹੈ ਸਾਨੂੰ ਹਾਈ ਕਮਾਂਡ ਤੋਂ ਵੀ ਇਸ ਚੀਜ਼ ਦਾ ਇਸ਼ਾਰਾ ਜਿਹੜਾ ਵੀ ਜੋ ਵੀ ਤੁਸੀਂ ਕਰ ਸਕਦੇ ਹੋ ਕਰੋ ਤੁਸੀਂ ਆਪਾਂ ਸਾਰਿਆਂ ਨੇ ਜੋ ਅੱਜ ਫੈਸਲਾ ਸਰਦਾਰ ਸੁਜਿੰਦਰ ਸਿੰਘ ਲਗਾ ਸਰਦਾਰ ਸੁਚਾ ਸਿੰਘ ਲਗਾ ਉਹ ਅਨੁਸਾਰੀ ਕਮੇਟੀ ਨੇ ਜਿਹੜਾ ਫੈਸਲਾ ਹੀ ਸੁਣਾ ਦਿੱਤਾ ਕਿ ਸਾਡਾ ਫੈਸਲਾ ਅਸੀਂ ਜਿਹੜਾ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਉਹ ਐਕਸਪਾਸ ਸਪੋਰਟ ਕਰਾਂਗੇ ਔਰ ਅਸੀਂ ਤਗੜੇ ਹੋ ਕੇ ਸਪੋਰਟ ਕਰਾਂਗੇ ਔਰ ਸਪੋਰਟ ਹੀ ਨਹੀਂ ਕਰਾਂ ਕਰਾਂਗੇ ਆਪਾਂ ਸੁਜਿੰਦਰ ਸਿੰਘ ਰੰਦਾਵਾ ਦਾ ਜਿਹੜਾ ਉਹ ਰਥ ਹੈ ਉਹ ਅਸੀਂ ਜਰੂਰ ਰੋਕਾਂਗੇ ਬਾਕੀ ਜਿਹੜਾ ਉਹਨਾਂ ਵੀ ਸਾਨੂੰ ਫੈਸਲਾ ਸੁਣਾ ਦਿੱਤਾ ਸਰਦਾਰ ਸੋਚਾ ਸਿੰਘ ਨਾ ਉਹਨ ਸਦਾ ਸੋਜਿੰਦਰ ਸਿੰਘ ਹੋਣਾ ਵੀ ਠੀਕ ਹੈ ਉਹਨਾਂ ਇਹ ਗੱਲ ਕਹੀ ਹੈ ਵੀ ਜੋ ਕਮੇਟੀ ਨੇ ਫੈਸਲਾ ਕੀਤਾ ਉਹ ਸਿਰ ਮੱਥੇ ਆ ਸਾਨੂੰ ਸੋ ਸਾਡਾ ਜਿਹੜਾ ਫੈਸਲਾ ਹੈ ਅਸੀਂ ਅੱਜ ਤੋਂ ਜਿਹੜਾ ਉਹ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਬਸਪੋਰਟ ਕਰਦੇ ਜੀ ਆਮ ਆਦਮੀ ਨੇ ਤੁਹਾਨੂੰ ਅਪਰੋਚ ਕੀਤਾ ਕਿ ਤੁਸੀਂ ਆਪਣੇ ਆਪ ਹੀ ਫੈਸਲਾ ਕਰ ਲਓ ਨਹੀਂ ਇਹ ਸਾਡੂ ਅਪਰੋਚ ਨਹੀਂ ਕੀਤੀ ਹੈਗੀ ਅਪਰੋਚ ਤੇ ਚਲੋ ਉਦਾਂ ਤੇ ਸਾਰੇ ਵਰਕਰਾਂ ਨਾਲ ਜਦੋਂ ਇਲੈਕਸ਼ਨ ਚੱਲਦੀ ਹੈ ਸਾਰੇ ਵਰਕਰਾਂ ਨਾਲ ਕਰਦੇ ਆ ਉੱਥੇ ਕਾਂਗਰਸ ਨੇ ਵੀ ਕੀਤੀ ਹੈ ਬੀਜਪੀ ਵਾਲੇ ਵੀ ਕਰ ਰਹੇ ਆ ਆਪਾਂ ਨੂੰ ਵੀ ਪਾਰਟੀ ਵਾਲੇ ਕਰਿਓ ਉਹ ਅਪਰੋਚ ਹੋਰ ਚੀਜ਼ ਹੈ ਜਿਹੜਾ ਸਾਡਾ ਆਪਣਾ ਕਮੇਟੀ ਨੇ ਜੋ ਅਸੀਂ ਨੈਲਸ ਜਿ ਕੱਢਿਆ ਅਸੀਂ ਉਹਦੇ ਮੁਤਾਬਕ ਜਿਹੜਾ ਉਹ ਜਿਹੜਾ ਇਹ ਫੈਸਲਾ ਜਿਹੜਾ ਸੁਣਾਉਂਦੇ ਸੁਖਿੰਦਰ ਸਿੰਘ ਨੰਦਵਾ ਦੇ ਇੱਕ ਬਿਆਨ ਸੀ ਕਿ ਜਦੋਂ ਹਾਈ ਕਮਾਂਡ ਨੇ ਇਹੋ ਜਿਹਾ ਕੋਈ ਫੈਸਲਾ ਨਹੀਂ ਕੀਤਾ ਤੇ ਇਹ ਕਿਦਾ ਆਪਣੇ ਆਪ ਨਹੀਂ ਇਹ ਸਾਡਾ ਨਿਜੀ ਫੈਸਲਾ ਸਾਡਾ ਇਥੋਂ ਕਿਉਂਕਿ ਕਮੇਟੀ ਬਣਾਤੀ ਆਪਾਂ ਜਿਹੜੀ ਹਾਈ ਕਮਾਂਡ ਨੇ ਤੇ ਪਾਈਕੜ ਕਰਤਦਾ ਪਰ ਅਸੀਂ ਇੱਕ ਨਿਜੀ ਕਮੇਟੀ ਬਣਾਉਣ ਦਾ ਸਰਦਾਰ ਸੋਚਾ ਸਿੰਘ ਲਗਾਦ ਹੋਣਾ ਦਾ ਇਹੋ ਹੀ ਗੱਲ ਵੀ ਇੱਕ ਜਿਹੜੀ ਕਮੇਟੀ ਬਣਾਈ ਆ ਉਹ ਕਮੇਟੀ ਹੀ ਫੈਸਲਾ ਕਰੇ। ਸਾਡੇ ਫੈਸਲੇ ਤੋਂ ਪਹਿਲਾਂ ਬਹੁਤ ਸਾਰੇ ਪਿੰਡਾਂ 'ਚ ਕਾਲੀ ਜਿਹੜੇ ਆ ਉਹ ਪਾਰਟਨਰ ਚੇਅਰ ਕਰਦੇ। ਲੋਕਲ ਵਰਕਰਾਂ ਦਾ ਲੋਕਲ ਲੋਕਲ ਹਲਕੇ ਦੇ ਹਾਲਾਤਾਂ ਨੂੰ ਵੇਖਦਿਆਂ ਹੋਇਆ ਇਹ ਚਾਹੀ ਗਵਰਨਰ ਦਾ ਨਹੀਂ ਫੈਸਲਾ ਇਹ ਕੋਈ ਪਾਰਟੀ ਦਾ ਫੈਸਲਾ ਨਹੀਂ ਹੈ। ਤਾਂ ਹੀ ਸਰਦਾਰ ਸੁਚਾ ਸਿੰਘ ਲਗਾਉਂਦੇ ਉਹਨਾਂ ਨੂੰ ਦੱਸਦਾ ਇਹ ਤੁਹਾਡੇ ਫੈਸਲੇ ਤੋਂ ਪਹਿਲਾਂ ਬਹੁਤ ਸਾਰੇ ਪੰਡਾਂ ਚ ਜਿਹੜੇ ਅਕਾਲੀ ਨਹੀਂ ਇਹ ਵੀ ਇਹ ਇੱਕ ਇਹ ਇੱਕ ਭਰਮਪ੍ਰੇਖਾ ਹੈ ਕਿਉਂਕਿ ਅਕਾਲੀ ਦਲ ਦੀ ਬੋਰਡ ਜਿਹੜੀ ਲੋਕ ਸਭਾ ਦੇ ਵਿੱਚ 17000 ਵੋਟ ਜਿਹੜੀ ਆ ਉਹ ਪੋਲ ਹੋਈ ਆ ਸੁਮਣੀ ਅਕਾਲੀ ਦਲ ਦੀ ਆ ਪਰ ਉਹਦੇ ਵਿੱਚੋਂ ਇਹ ਜ਼ਰੂਰੀ ਨਹੀਂ ਹੈਗਾ ਵੀ ਸਾਰੀ ਵੋਟ ਸਾਡੀ ਜਿਹੜੀ ਉਹ ਕਾਂਗਰਸ ਨੂੰ ਚਲ ਗਈ ਆ ਹ ਚੰਦ ਗਏ ਨਹੀਂ ਆਪਾਂ ਕਹਿ ਸਕਦੇ ਆ ਪਰ ਬਹੁਤ ਵੱਡਾ ਵੋਟ ਬੈਂਕ ਜਿਹੜਾ ਉਹ ਬੈਠਾ ਆ ਉਹ ਜਿਸ ਪਾਸੇ ਜਾਊਗਾ ਉਹ ਵੋਟ ਬੈਂਕ ਜਿਹੜਾ ਉਹ ਬਲੋ ਜੋ ਤਾਹੂਗਾ ਇਹ ਕਰਕੇ ਆਵਾਦੀ ਪਾਰਟੀ ਨੂੰ ਸਪੋਰਟ ਕਰਦੇ ਆ ਵਾਹਿਗੁਰੂ ਜੀ ਸਭ ਨੇ ਅਸਤੀਫਾ ਦਿੱਤਾ ਜੀ ਉਹਨੂੰ ਕਦੇ ਦੇ ਦੇ ਜਿਹੜਾ ਅਸਤੀਫਾ ਦੇਣਾ ਹੈ ਕਿ ਉਹ ਜਿਹੜੀ ਇਹ ਪ੍ਰੋਸੈਸ ਹੈ ਜਿਹੜਾ ਇਹ ਪ੍ਰੋਸੈਸ ਜਿਹੜਾ ਇਹ 5 ਸਾਲ ਬਾਅਦ ਪ੍ਰਧਾਨਗੀ ਦੀ ਚੋਣ ਹੁੰਦੀ ਹੈ ਹਾਂ ਇਸ ਵਾਰ ਜਿਹੜਾ ਅਸਤੀਫਾ ਪਹਿਲੀ ਵਾਰ ਅਸਤੀਫਾ ਪਹਿਲੀ ਵਾਰ ਹੀ ਹੋਇਆ ਇਹ ਉਹਨਾਂ ਦਾ ਇਹ ਤੇ ਉਹ ਆਪ ਹੀ ਦੱਸ ਸਕਦੇ ਹੋ ਪਰ ਇਹਦੇ ਬਾਰੇ 18 ਤਰੀਕ ਨੂੰ ਕੋਰ ਕਮੇਟੀ ਦੀ ਮੀਟਿੰਗ ਵੀ ਹੋ ਰਹੀ ਹੈ ਕੋਰ ਕਮੇਟੀ ਦੀ ਮੀਟਿੰਗ ਤੋਂ ਬਾਅਦ ਵੀ ਉਹ ਜਿਹੜਾ ਫੈਸਲਾ ਕਲੋ ਜੋ ਵੀ ਲੈਣਗੇ ਕਿਉਂਕਿ ਡੈਲੀਗੇਟਰ ਨੇ ਚੋਣ ਕਰਨੀ ਹੈ ਇਹ ਤੇ ਉਹਨਾਂ ਦੇ ਲੈਵਲ ਦਾ ਹੀ ਹੈ ਇਹ ਕਰਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਦੇ ਉਹਨੂੰ ਕੁੱਤੀ ਆਹ ਲੋ ਜੀ ਕੀ ਨਾੜੂ ਦੀ ਮਤਲਬ ਗੱਲ ਜੀ ਪਰ ਉਹ ਹੋ ਪਰ ਬਾਅਦ ਨੂੰ ਨਾ ਨਿਕਲ <tuk> Aku berdoa karena engkau